ਜਗਰਾਓਂ ਸ਼ਹਿਰ ਆ, ਹੱਥ ਵਾਲਾ ਘਲਾੜਾ ਵਾ ਇਹਦੇ ਕੋਲ ਰੱਖਿਆ ਹੋਇਆ। ਇਹ ਹੱਥ ਨਾਲ ਘੇੜ ਕੇ ਜੂਸ ਕੱਢਦਾ ਗੰਨਿਆਂ ਦੇ ਵਿੱਚੋਂ। ਇਹ ਬਾਈ ਨੂੰ ਹਰ ਕੋਈ ਜਾਣਦਾ ਜਗਰਾਓਂ ਸ਼ਹਿਰ ਵਿੱਚ। ਗੱਲ ਕਰਦੇ ਆ ਇਹਨਾਂ ਬਾਈ ਨਾਲ।
ਵੀਰੇ, ਤੇਰਾ ਨਾਂ ਕੀ ਆ?
ਮੇਰਾ ਨਾਮ ਰਕੇਸ਼।
ਮਲਕੀਤ ਆ ਬਾਈ ਦਾ ਨਾਂ।
ਰਕੇਸ਼, ਰਕੇਸ਼, ਰਕੇਸ਼।
ਵੀਰੇ, ਤੇਰਾ ਨਾਂ ਕੀ ਆ?
ਮੇਰਾ ਨਾਮ ਰਕੇਸ਼।
ਮਲਕੀਤ ਆ ਬਾਈ ਦਾ ਨਾਂ।
ਰਕੇਸ਼, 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 ਰਕੇਸ਼ ਮਲਹੋਤਰਾ।
ਰਾਕੇਸ਼ ਮਲਹੋਤਰਾ। ਬਾਈ, ਮਲਕੀਤ ਕਿਹਦਾ ਨਾਂ?
ਮਲਕੀਤ ਨਹੀਂ ਪਤਾ ਕਿਹਦਾ, ਮੇਰਾ ਨਾਮ ਰਕੇਸ਼ ਮਲਹੋਤਰਾ।
ਵੀਰਾ ਕਹਿੰਦਾ ਮਲਕੀਤ ਮੂੰਹ ਚੋਂ ਨਿਕਲ ਗਿਆ, ਕਿਸੇ ਦਾ ਹੋਰ ਦਾ ਨਾਂ ਸੀਗਾ। ਉਹ ਕਹਿੰਦਾ ਮੇਰੇ ਆੜੀ ਦਾ ਨਾਂ ਸੀਗਾ, ਕਹਿੰਦਾ ਉਹਦਾ ਨਿਕਲ ਗਿਆ। ਕਹਿੰਦਾ ਬਾਈ ਦਾ ਨਾਂ ਰਾਕੇਸ਼ ਮਲਹੋਤਰਾ ਵਾ, ਜਗਰਾਓਂ ਹਨਾ। ਸਾਡੇ ਜਗਰਾਓਂ ਸ਼ਹਿਰ ਬਾਈ ਹੱਥ ਨਾਲ ਕੱਢਦਾ, ਬਹੁਤ ਕਾਫੀ ਮਸ਼ਹੂਰ ਆ। ਪਹਿਲਾਂ ਵੀ ਇਹਦੀ ਇੱਕ ਦੋ ਵੀਡੀਓ ਮੈਂ ਦੇਖੀਆਂ ਨੈਟ ਤੇ ਪਈਆਂ ਹੋਈਆਂ, ਝਾਂਸੀ ਰਾਣੀ ਚੌਂਕ ਦੇ ਕੋਲ ਦੀਆਂ। ਹੱਥ ਨਾਲ ਕੱਢ ਕੇ ਗੰਨੇ ਦਾ ਰਸ ਪਿਆਉਂਦਾ। ਇਹ ਫਰਕ ਹੁੰਦਾ ਕਹਿੰਦੇ ਮਸ਼ੀਨ ਨਾਲੋਂ ਤੇ ਹੱਥ ਨਾਲ ਕੱਢੇ ਰਸ ਦਾ, ਇਹ ਜ਼ਿਆਦਾ ਵਧੀਆ ਹੁੰਦਾ। ਡਾਕਟਰ ਵੀ ਕਹਿੰਦੇ ਆ ਨਾ ਵੀ ਜਿਹੜਾ ਹੱਥ ਨਾਲ ਕੱਢਿਆ ਹੁੰਦਾ ਗੰਨੇ ਦੇ ਵਿੱਚੋਂ ਰਸ, ਉਹੀ ਪੀਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਜੋ ਉਹਦੇ ਤੱਤ ਹੁੰਦੇ ਆ ਉਹ ਬਣੇ ਰਹਿੰਦੇ ਆ। ਵੀਰੇ, ਸਹੀ ਗੱਲ ਹੈ ਕਿ ਨਹੀਂ ਸਹੀ ਗੱਲ?
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਸਹੀ ਗੱਲ ਹੈ।
ਇੰਜਨ ਨਾਲ ਮਰ ਜਾਂਦੇ ਆ।
ਦੇ ਲੋ ਹੈ ਸਾਰਾ ਕੁਝ, ਹਾਂ, ਮਿਲ ਜਾਂਦਾ ਉਹਦੇ ਵਿੱਚ।
ਉਹ ਤੇਲ ਮਿਲ ਜਾਂਦਾ ਨਾ ਉਹ 'ਚ, ਤੇਲ ਤੂਲ ਹੁੰਦਾ ਜਿਹੜਾ ਉਹ ਰੰਗ ਦਾ ਵੀ ਫਰਕ ਦੇਖੋ ਕਿੰਨਾ।
ਹਾਂ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ
ਇਹ ਰੰਗ ਹੋਊਗਾ ਇਹਨਾਂ ਦਾ ਇੰਜਨ ਵਰਗਾ?
ਕਦੇ ਨੀ।
ਹੁੰਦਾ, ਨਹੀਂ ਬਈ।
ਲਓ ਬਾਜੀ,
ਗੰਨੇ ਦੇ ਰਸ ਦਾ ਰੰਗ ਦਾ ਹੀ ਬਹੁਤ ਫਰਕ ਆ ਜਿਹੜਾ ਹੱਥ ਨਾਲ ਕੱਢਿਆ ਹੁੰਦਾ। ਦੇਖੋ,
ਵੀਹ ਵੀਹ ਵਾਲੇ ਦੋ ਕਰ ਦੋਗੇ ਬਸ।
ਲਓ ਬਾਜੀ।
ਜਸਵੀਰ ਸਿੰਘ ਨੇ ਕਹਿਤਾ ਬਾਈ ਨੂੰ ਗੰਨੇ ਦੇ ਰਸ ਬਾਰੇ ਦੋ ਗਲਾਸ ਕਹਿਤਾ ਹੈ।
ਇਹਦਾ ਰੇਹੜੀ ਖਾਲੀ ਹੋ ਜਾਣੀ ਆ ਥੋੜੇ ਟਾਈਮ 'ਚ ਹੀ, ਇਹ ਤਾਂ ਇੰਨੇ ਡਿਮਾਂਡ।
ਜਗਰਾਓਂ ਸ਼ਹਿਰ ਆ ਬਾਈ ਇਹ। ਇਸ ਵਕਤ ਅਸੀਂ ਮੱਲੇ ਕੌਂਕਿਆਂ ਵਾਲੇ ਰੋਡ ਤੇ ਖੜੇ ਆ, ਸਬਜ਼ੀ ਮੰਡੀ ਦੇ ਵਿੱਚ। ਅਸੀਂ ਕੰਮ ਆਏ ਸੀਗੇ ਤੇ ਨਾਲ ਅਸੀਂ ਕਿਹਾ ਚੱਲ ਗੰਨੇ ਦਾ ਰਸ ਵੀ ਪੀ ਲਈਏ। ਵੀਰੇ, ਤੇਰਾ ਨਾਂ ਕੀ ਆ?
ਮੇਰਾ ਨਾਮ ਰਕੇਸ਼।
ਮਲਕੀਤ ਆ ਬਾਈ ਦਾ ਨਾਂ।
ਰਕੇਸ਼, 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 ਰਕੇਸ਼ ਮਲਹੋਤਰਾ।
ਰਾਕੇਸ਼ ਮਲਹੋਤਰਾ। ਬਾਈ, ਮਲਕੀਤ ਕਿਹਦਾ ਨਾਂ?
ਮਲਕੀਤ ਨਹੀਂ ਪਤਾ ਕਿਹਦਾ, ਮੇਰਾ ਨਾਮ ਰਕੇਸ਼ ਮਲਹੋਤਰਾ।
ਵੀਰਾ ਕਹਿੰਦਾ ਮਲਕੀਤ ਮੂੰਹ ਚੋਂ ਨਿਕਲ ਗਿਆ, ਕਿਸੇ ਦਾ ਹੋਰ ਦਾ ਨਾਂ ਸੀਗਾ। ਉਹ ਕਹਿੰਦਾ ਮੇਰੇ ਆੜੀ ਦਾ ਨਾਂ ਸੀਗਾ, ਕਹਿੰਦਾ ਉਹਦਾ ਨਿਕਲ ਗਿਆ। ਕਹਿੰਦਾ ਬਾਈ ਦਾ ਨਾਂ ਰਾਕੇਸ਼ ਮਲਹੋਤਰਾ ਵਾ, ਜਗਰਾਓਂ ਹਨਾ। ਆਮ ਹੀ ਤੁਹਾਨੂੰ ਰੋਡ ਤੇ ਮਿਲ ਜਾਣਗੇ ਇਹ। ਰੇਹੜੀ, ਇਹ ਰੇਹੜੀ ਚੱਲਦੀ ਫਿਰ ਰੇਹੜੀ ਇਹਨਾਂ ਦੇ ਵੀਰੇ ਦੀ। ਆਹ ਰੇਹੜੀ ਆ, ਦੇਖੋ, ਸਾਰਾ ਸੈੱਟ ਬਾਈ ਦਾ ਵਾ। ਰਾਕੇਸ਼ ਆ ਵੀਰੇ ਦਾ ਨਾਂ। ਠੀਕ ਆ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਸ਼ੇਅਰ ਵੀ ਕਰ ਦੇਣਾ ਤੇ ਬਾਈ ਨੂੰ ਦੱਸਣਾ ਵੀ ਅਸੀਂ ਤੇਰੀ ਵੀਡੀਓ ਦੇਖੀ ਸੀਗੀ ਤੇ ਭਾਈ ਜਿਹੜੀ ਵੀਡੀਓ Pinder Jagraon ਨੇ ਬਣਾਈ ਆ। ਕਮੈਂਟ ਜ਼ਰੂਰ ਕਰਨਾ ਤੇ ਲਾਈਕ ਵੀ ਕਰਨਾ, ਵੀਡੀਓ ਨੂੰ ਸ਼ੇਅਰ ਵੀ ਕਰਨਾ ਵੱਧ ਤੋਂ ਵੱਧ ਦੱਬ ਕੇ ਨਾ, ਤਾਂ ਜੋ ਵੀਰੇ ਤੱਕ ਪਹੁੰਚ ਜਾਵੇ, ਇਹਨੂੰ ਦੱਸਣ ਲੋਕ ਵੀ ਹਾਂ ਭਾਈ ਤੇਰੀ ਅਸੀਂ ਵੀਡੀਓ ਦੇਖ ਲਈ ਉਹ। ਠੀਕ ਹੈ ਜੀ, ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ।